ਘਰ ਦੀ ਕਮਾਈ ਦਾ ਤੇ ਲੜਾਈ ਦਾ ਕਦੇ ਬਾਹਰ ਜ਼ਿਕਰ ਨਾ ਕਰੋ, ਕਿਉਂਕਿ ਘਰ ਦੀ ਲੜਾਈ ਦੇਖ ਕੇ ਲੋਕ ਸਵਾਦ ਲੈਂਦੇ ਨੇ ਤੇ ਘਰ ਦੀ ਕਮਾਈ ਵੇਖ ਕੇ ਸੜਦੇ ਐ। ਘਰ ਟੁੱਟੇ ਤਾਂ ਨਵਾਂ ਬਣਾ ਲਈਏ, ਸੁਪਨੇ ਟੁੱਟਣ ਤਾਂ ਕੀ ਕਰੀਏ? ਅਸਮਾਨ ਵਰਸੇ ਤਾਂ ਛਤਰੀ ਲੈ ਲਈਏ, ਅੱਖਾਂ ਵਰਸਣ ਤਾਂ ਕੀ ਕਰੀਏ? ਸ਼ੇਰ ਦਹਾੜੇ ਤਾਂ ਭੱਜ ਲਈਏ, ਜੇ ਹੰਕਾਰ ਦਹਾੜੇ ਤਾਂ ਕੀ ਕਰੀਏ? ਕੰਡਾ ਚੁੱਭੇ ਤਾਂ ਕੱਢ ਲਈਏ, ਜੇ ਗੱਲ ਚੁੱਭ ਜਾਵੇ ਤਾਂ ਕੀ ਕਰੀਏ? ਧੀਆਂ ਢਿੱਡ ਵਿੱਚ ਹੁੰਦੀਆਂ ਤਾਂ ਮਾਪਿਆਂ ਦਾ ਡਰ, ਕਿਤੇ ਢਿੱਡ ਵਿੱਚ ਹੀ ਨਾ ਮਾਰ ਦੇਣ। ਜਵਾਨ ਹੁੰਦੀਆਂ ਤਾਂ ਸਿਰਫਿਰਿਆਂ ਦਾ ਡਰ, ਕਿਤੇ ਤੇਜ਼ਾਬ ਨਾ ਪਾ ਦੇਣ। ਜੇ ਵਿਆਹੀਆਂ ਜਾਣ ਤਾਂ ਸਹੁਰਿਆਂ ਦਾ ਡਰ, ਕਿਤੇ ਦਾਜ ਪਿੱਛੇ ਸਾੜ ਨਾ ਦੇਣ। ਬੁੱਢੀਆਂ ਹੁੰਦੀਆਂ ਤਾਂ ਨੂੰਹ ਪੁੱਤ ਦਾ ਡਰ, ਕਿਤੇ ਘਰੋਂ ਹੀ ਨਾ ਕੱਢ ਦੇਣ। ਧੀਆਂ ਨੂੰ ਕੁੱਖੋਂ ਲੈ ਕੇ ਸਿਵਿਆਂ ਤੱਕ ਸੁੱਖ ਦਾ ਸਾਹ ਨਹੀਂ ਮਿਲਦਾ। ਵੀਰੇ, ਮੈਂ ਤੈਥੋਂ ਕੁਛ ਨਹੀਂ ਮੰਗਦੀ, ਬਸ ਇੱਕ ਵਾਰੀ ਸਿਰ 'ਤੇ ਹੱਥ ਰੱਖ ਕੇ ਇਹ ਕਹਿ ਦਿਆ ਕਰ ਕਿ ਭੈਣੇ, ਡੋਲੀਂ ਨਾ, ਕੀ ਹੋਇਆ ਜੇ ਆਪਣਾ ਬਾਪੂ ਹੈ ਨਹੀਂ, ਤੇਰਾ ਪਿਓ ਵਰਗਾ ਵੀਰ ਤੇਰੇ ਨਾਲ ਖੜ੍ਹਾ ਹੈ, ਬਸ।